Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਇੱਕ ਹੈਰਾਨੀਜਨਕ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇੱਕ ਭਿਖਾਰਨ ਲੱਖਪਤੀ ਨਿਕਲੀ ਹੈ। ਪਿਛਲੇ 12 ਸਾਲਾਂ ਤੋਂ ਉਹ ਭੀਖ ਮੰਗ ਰਹੀ ਸੀ। ਇੱਕ ਘਰ ਦੇ ਬਾਹਰ ਪਿਛਲੇ 12 ਸਾਲਾਂ ਤੋਂ ਇਹ ਔਰਤ ਭੀਖ ਮੰਗ ਰਹੀ ਸੀ, ਪਰ ਬੀਤੇ ਕੱਲ ਜਦੋਂ ਸਥਾਨਕ ਲੋਕਾਂ ਦੇ ਵੱਲੋਂ ਇਸ ਨੂੰ ਘਰ ਦੇ ਬਾਹਰੋਂ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਦੇ ਬੈਗ ਚੈੱਕ ਕੀਤੇ ਗਏ ਅਤੇ ਬੈਗਾਂ ਦੇ ਵਿੱਚੋਂ ਜਦੋਂ ਲੱਖਾਂ ਰੁਪਏ ਨਿਕਲੇ ਤਾਂ ਦੇਖ ਕੇ ਹਰ ਕੋਈ ਹੀ ਹੈਰਾਨ ਰਹਿ ਗਿਆ। ਇੰਨੇ ਸਾਰੇ ਨੋਟ ਸੀ, ਇੰਨੇ ਸਾਰੇ ਸਿੱਕੇ ਸੀ ਕਿ ਉਹਨਾਂ ਦੀ ਗਿਣਤੀ ਜਿਹੜੀ ਹੈ ਉਹ ਪੂਰੀ ਹੀ ਨਾ ਹੋ ਸਕੀ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਭਿਖਾਰਨ ਜੋ ਕਿ ਉੱਤਰਾਖੰਡ ਦੀ ਰਹਿਣ ਵਾਲੀ ਸੀ, ਉਹ ਲੱਖਪਤੀ ਨਿਕਲੀ ਹੈ। ਅਸੀਂ ਅਕਸਰ ਹੀ ਸੜਕਾਂ ਦੇ ਉੱਤੇ, ਗਲੀਆਂ ਦੇ ਵਿੱਚ, ਬੱਸਾਂ ਜਾਂ ਰੇਲ ਗੱਡੀਆਂ ਦੇ ਵਿੱਚ ਭਿਖਾਰੀਆਂ ਨੂੰ ਪੈਸੇ ਦੇ ਦਿੰਦੇ ਹਾਂ, ਇਹ ਮੰਨ ਕੇ ਕਿ ਉਹ ਗਰੀਬ ਅਤੇ ਬੇਸਹਾਰਾ ਨੇ, ਪਰ ਕਈ ਵਾਰ ਇਹੀ ਲੋਕ ਕਰੋੜਪਤੀ, ਲੱਖਪਤੀ ਜਾਂ ਅਰਬਪਤੀ ਵੀ ਬਣ ਜਾਂਦੇ ਨੇ। ਉੱਤਰਾਖੰਡ ਦੇ ਰੁੜਕੀ ਜ਼ਿਲ੍ਹੇ ਦੇ ਵਿੱਚ ਅਜਿਹਾ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਮਾਨਸਿਕ ਤੌਰ ਤੇ ਇਹ ਔਰਤ ਪਰੇਸ਼ਾਨ ਦੱਸੀ ਜਾ ਰਹੀ ਹੈ, ਜਿਸ ਦੇ ਕੋਲੋਂ ਲੱਖਾਂ ਰੁਪਏ ਬਰਾਮਦ ਕੀਤੇ ਗਏ ਨੇ। ਸਥਾਨਕ ਲੋਕਾਂ ਨੇ ਸਵੇਰੇ ਸ਼ਾਮ ਪੈਸੇ ਗਿਣਨ ਦੇ ਵਿੱਚ ਬਿਤਾਏ, ਪਰ ਗਿਣਤੀ ਅਧੂਰੀ ਹੀ ਰਹੀ। ਇਹ ਪੂਰੀ ਘਟਨਾ ਰੁੜਕੀ ਦੇ ਮੰਗਲੋਰ ਥਾਣਾ ਖੇਤਰ ਦੇ ਵਿੱਚ ਸਥਿਤ ਪਠਾਨਪੁਰਾ ਮੁਹੱਲਾ ਦੇ ਵਿੱਚ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਮਾਨਸਿਕ ਤੌਰ ਤੇ ਪਰੇਸ਼ਾਨ ਔਰਤ ਪਿਛਲੇ 12 ਸਾਲਾਂ ਤੋਂ ਇੱਕ ਘਰ ਦੇ ਬਾਹਰ ਭੀਖ ਮੰਗ ਰਹੀ ਸੀ। ਹੁਣ ਜਦੋਂ ਸਥਾਨਕ ਲੋਕਾਂ ਨੇ ਉਸ ਨੂੰ ਹਟਾਉਣ ਦੀ ਕੋਸ਼ਿਸ਼ ਕੱਢੇ ਤਾਂ ਗਿਣਤੀ ਸ਼ੁਰੂ ਕੀਤੀ ਤਾਂ ਉਹਨਾਂ ਨੂੰ 10 ਅਤੇ 20 ਰੁਪਏ ਦੇ ਨੋਟਾਂ ਦੇ ਨਾਲ-ਨਾਲ ਵੱਡੀ ਗਿਣਤੀ ਦੇ ਵਿੱਚ ਸਿੱਕੇ ਵੀ ਮਿਲੇ। ਸਥਾਨਕ ਨਿਵਾਸੀਆਂ ਨੇ ਕਿਹਾ ਹੈ ਕਿ ਹੁਣ ਤੱਕ ਲਗਭਗ 1 ਲੱਖ ਰੁਪਏ ਗਿਣੇ ਜਾ ਚੁੱਕੇ ਨੇ, ਪਰ ਕਾਫੀ ਰਕਮ ਅਜੇ ਵੀ ਬਾਕੀ ਹੈ। ਪੁਲਿਸ ਨੂੰ ਪੂਰੇ ਮਾਮਲੇ ਦੀ ਜਾਣਕਾਰੀ ਦੇ ਦਿੱਤੀ ਗਈ ਹੈ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਔਰਤ ਕੋਲੋਂ ਮਿਲੇ ਪੈਸੇ ਸੁਰੱਖਿਅਤ ਰੱਖੇ ਜਾਣਗੇ ਅਤੇ ਔਰਤ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਉਣ ਦੀ ਪ੍ਰਕਿਰਿਆ ਜਾਰੀ ਹੈ।